ਅੱਜ ਜਿਸੀ ਬਰਨਾਲੇ ਵਿਖੇ 6ਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਮੀਰੀ ਪੀਰੀ ਸਿਧਾਂਤਾਂ ਤੇ ਤਰਜਮਾਨੀ ਕਰਦੇ ਹੋਏ ਇੱਕ ਸਮਾਗਮ ਰੱਖਿਆ ਹੈਗਾ ਜਿੱਥੇ ਸ਼੍ਰੋਮਣੀ ਕਮੇਟੀ ਦੀ ਕਾਰਗੁਜ਼ਾਰੀ ਅਤੇ ਸ਼੍ਰੋਮਣੀ ਕਮੇਟੀ ਦੇ ਚੋਣਾਂ ਸੰਬੰਧੀ ਅਸੀਂ ਵਿਚਾਰਾਂ ਕਰਨੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਹੈਗੀ ਆ ਤੇ 11 ਸਾਲਾਂ ਤੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਕਰਾਈਆਂ 11 ਸਾਲ ਪਹਿਲਾਂ ਸ਼੍ਰੋਮਣੀ ਕਮੇਟੀ ਤੇ ਕਾਬਜ਼ ਇਹ ਵਾਦ-ਵਦਲੇ ਹੋਈ ਸੀਗੇ ਉਹਨਾਂ ਦੇ ਸਮਝੌਤੇ ਸੈਂਟਰ ਦੀ ਸਰਕਾਰ ਨਾਲ ਰਹੇ ਹੈਗੇ ਆ ਰਲ ਮਿਲ ਕੇ ਵਾਧਤ ਦਲੀਆਂ ਨੇ ਹੋਰ ਮਸੰਦਾਂ ਨੇ ਸੈਂਟਰ ਦੇ ਸਰਕਾਰ ਅਧੀਨ ਚੋਣ ਕਰਾਉਣੇ ਮناسب ਨਹੀਂ ਸਮਝੇ ਇਹ ਆਪ ਦਾ ਗੈਰ ਕਾਨੂੰਨੀ ਕਬਜ਼ਾ ਗੁਰੂ ਘਰਾਂ ਤੇ ਰੱਖਣਾ ਜ਼ਰੂਰੀ ਸਮਝਦੇ ਸੀਗੇ ਤੇ ਹੌਲੀ-ਹੌਲੀ ਮੈਂ ਸਮਝਦਾ ਹਾਂ ਪਿਛਲੇ ਦਹਾਕੇ ਚੇ ਐੰਡਰ ਨੇ ਪੰਥ ਦੇ ਹਿੱਤ ਕੌਮੀ ਕਾਰਜਾਂ ਨੂੰ ਵਾਤਗਿੰਤੀ ਸੈਂਟਰ ਸਰਕਾਰ ਨੂੰ ਸਮਰਪਿਤ ਹੋ ਕੇ ਦਲਾਲਾਂ ਦੀ ਤਰ੍ਹਾਂ ਵੇਚਦੇ ਸੀ ਅੱਜ ਜਿਹੜੇ ਹਾਲਾਤ ਸਿੱਖਾਂ ਦੇ ਸਿੱਖ ਸਿਆਸਤ ਦੇ ਪੰਜਾਬ 'ਚ ਦੁਨੀਆ ਭਰ 'ਚ ਹੋ ਰੱਖੇ ਹੈਗੇ ਮੈਂ ਸਮਝਦਾ ਇਸ ਤੋਂ ਮਾੜੇ ਹਾਲਾਤ ਦੇ ਕਾਨੂੰਨੀ ਨਹੀਂ ਮਿਲ ਸਕਦੇ ਜਿਹੜੀ ਸਿੱਖਾਂ ਦੀ ਰਾਜਨੀਤੀ ਹੈਗੀ ਹੈ ਸਿੱਖਾਂ ਦੀ ਸਿਆਸਤ ਹੈਗੀ ਹੈ ਉਹ ਜਮ੍ਹਾਂ ਖੁਰਦ-ਬੁਰਦ ਹੋਈ ਪਈ ਹੈ ਛੋਟੀਆਂ-ਛੋਟੀਆਂ ਲਾਲਚਾਂ ਪਿੱਛੇ ਅਸੀਂ ਵੱਡੇ-ਵੱਡੇ ਹਿੱਤਕੌਮ ਦੇ ਵੇਚਣ ਨੂੰ ਤਿਆਰ ਹੈ ਕਿਸੇ ਨੂੰ ਜੇ ਕੋਈ ਪੈਟਰੋਲ ਪੰਪ ਦੇਣ ਨੂੰ ਤਿਆਰ ਹੋਵੇ ਗੈਸ ਏਜੰਸੀ ਦੇਣ ਨੂੰ ਤਿਆਰ ਹੋਵੇ ਤੇ ਉਹ ਪੰਥ ਦੀ شان ਪੰਥ ਦੀ ਦਸਤਾਰ ਉਹਨਾਂ ਵੱਦ ਗਿਣਤੀ ਦੇ ਆਗੂਆਂ ਦੇ ਦੇ ਪੈਰਾਂ 'ਚ ਰੋਲ ਕੇ ਰਾਜੀ ਹੈਗੀ ਹੈ ਮੈਂ ਅੱਜ ਦੇ ਸੈਮੀਨਾਰ 'ਚ ਇਹ ਵੀ ਬੇਨਤੀ ਕਰਦਾ ਹਾਂ ਕਿ ਜਿਹੜੇ ਸਿੱਖ ਬਾਹਰਲੇ ਮੁਲਕਾਂ 'ਚ ਵੱਸ ਚੁੱਕੇ ਹੈਗੇ ਆ ਉਹਨਾਂ ਦੀ ਸ਼ਮੂਲੀਅਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਰਾਈ ਜਾ ਸਕਦੀ ਹੈ ਕਿਉਂਕਿ ਮੇਰੀ ਸਮਝ ਚ ਜਿਆਦਾਤਰ ਸਾਰੀ ਜਿਹੜੀ ਸਿੱਖ ਕੌਮ ਹੈਗੀ ਆ ਉਹ ਸਾਰੀ ਬਾਹਰ ਦੇ ਮੁਲਖਾਂ ਚ ਕੈਨੇਡਾ ਚ ਅਮਰੀਕਾ ਚ ਵੱਸ ਚੁੱਕੀ ਹੈ ਜੇ ਤੁਸੀਂ ਪਰਖ ਕੇ ਆਪ ਤੇ ਪਿੰਡਾਂ ਚ ਦੇਖੋਗੇ ਤੁਹਾਨੂੰ ਮਸਾਂ ਪੰਜ 10 ਕੌਮੀ ਸੋਚ ਦੇ ਪਰਿਵਾਰ ਤੁਹਾਨੂੰ ਲੱਭਣਗੇ ਉਹ ਵੀ ਵੱਖ-ਵੱਖ ਧੜਿਆਂ ਚ ਵੰਡੇ ਹੋਏ ਆ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਿੱਖੀ ਸਥਾਪਿਤ ਕੀਤੀ ਸੀਗੀ ਇਹ ਸੋਚ ਨਾਲ ਕਿ ਉਸ ਵੇਲੇ Hindu ਧਰਮ 'ਚ ਜਿਹੜੀ ਕਟੜ ਜਾਤ ਪਾਤ ਦੇ ਆਧਾਰ 'ਚ ਵੰਡ ਸੀਗੀ ਇਹਨੂੰ ਖਤਮ ਕਰਨਾ ਸੀਗਾ ਬਰਾਬਰਤਾ ਦੀ ਨੀਂਹ ਰੱਖਣੀ ਸੀਗੀ ਉੱਚ-ਨੀਚ ਜਾਤ ਪਾਤ ਖਤਮ ਕਰਨਾ ਸੀ ਉਹੋ ਜੀ ਸਮੱਸਿਆ ਅੱਜ ਦੁਬਾਰਾ ਪਿੰਡਾਂ 'ਚ ਜੇ ਤੁਸੀਂ ਦੇਖੋ 4 4 5 5 ਗੁਰੂ ਘਰ ਬਨੇ ਹੋਏ ਐ ਮਜਬੀ ਸਿੱਖਾਂ ਦੇ ਅੱਡ ਬਨੇ ਹੋਏ ਐ ਭਗਤ ਗੁਰੂ ਰਵਿਦਾਸ ਜੀ ਦੀ ਜਿਹੜੇ ਬਾਣੀ ਪੜਦੇ ਹੈਗੇ ਆ ਉਹਨਾਂ ਦੀ ਅੱਡ ਗੁਰੂ ਘਰ ਹੈਗਾ ਹੋਰ 2 2 ਗੁਰੂ ਘਰ ਅੱਡ ਅੱਡ ਸਿੱਖਾਂ ਦੇ ਬਨੇ ਹੋਏ ਐ ਐਡੀ ਵੰਡ ਹੋਈ ਪਈ ਹੈ ਤੇ ਜਾਤ ਪਾਤ 'ਚ ਆਪਾਂ ਦੁਬਾਰਾ ਫਸ ਚੁੱਕੇ ਹੈਗੇ ਆ ਤੇ ਮੈਂ ਸਮਝਦਾ ਪਿਛਲੇ 11-12 ਸਾਲਾਂ 'ਚ ਧਰਮ ਦਾ ਪ੍ਰਚਾਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਦੀ ਜ਼ਿੰਮੇਵਾਰੀ ਬੰਦੀ ਹੈ ਉਹ ਨਹੀਂ ਕੀਤਾ ਗਿਆ ਤੇ ਧਾਰਮਿਕ ਤੌਰ ਤੇ ਅੱਜ ਅਸੀਂ ਖਿੰਡੇ ਹੋਏ ਆ ਦੁਸ਼ਮਨ ਦੇ ਸ਼ਿਕਾਰ ਬਣੇ ਹੋਏ ਆ ਕਿਉਂਕਿ ਜਿਹੜੀ ਵੱਧ ਗਿਣਤੀ ਹੈਗੀ ਹੈ ਉਹ ਸਾਡੇ ਤੇ ਰਾਜ ਹੀ ਕਰਨਾ ਚਾਹੁੰਦੀ ਹੈ ਕਿਵੇਂ ਕਰ ਕਰਨਾ ਚਾਹੁੰਦੀ ਹੈ ਕਿਵੇਂ ਸਫਲ ਰਾਜ ਹੋ ਸਕਦਾ ਹੈ ਜੇ ਅਸੀਂ ਘੱਟ ਗਿਣਤੀ ਦੇ ਲੋਕ ਵੱਖ-ਵੱਖ ਹਿੱਸਿਆਂ 'ਚ ਤੜਿਆਂ 'ਚ ਮਜਬਾ ਦੇ ਆਧਾਰ 'ਤੇ ਅਸੀਂ ਵੰਡੇ ਜਾਂਦੇ ਆਂ ਫੇਰ ਸਖਾਂ ਦੀ ਆਰਥਿਕ ਸਥਿਤੀ ਏਡੀ ਮਾੜੀ ਹੈਗੀ ਹੈ ਜੇ ਪਿੰਡਾਂ 'ਚ ਤੁਸੀਂ ਪਰਖ ਕੇ ਦੇਖੋਗੇ ਇੱਕ ਗਰੀਬ ਰੰਗਰੇਟੇ ਪਰਿਵਾਰ 'ਚੋਂ ਸਿੱਖ ਮੈਂਟਨੀ ਲੋਂਦਾ ਉਹ ਕਿਸੇ ਹੋਰ ਧਰਮ ਨੂੰ ਅਪਣਾਉਣ ਨੂੰ ਤਿਆਰ ਹੈਗਾ ਕਿਉਂ ਹੈਗਾ ਕਿਉਂਕਿ ਸਿੱਖਿਆ ਦਾ ਪ੍ਰਬੰਧ ਨਹੀਂ ਕਰਕੇ ਦੇ ਸਕੇ ਅਸੀਂ ਉਹ ਆਪਣੇ ਬੱਚਿਆਂ ਨੂੰ ਪੜਾਉਣਾ ਚਾਹੁੰਦਾ ਕਰੋਨਾ ਗਰੀਬ ਘਰਾਵਾਂ ਚੋਂ ਉਹ ਬੱਚਿਆਂ ਦੀ ਪੜਾਈ ਲਿਖਾਈ ਦੇ ਸਾਧਨ ਨਹੀਂ ਪੂਰੇ ਕਰ ਸਕੇ ਸਕਦੇ ਤੇ ਉਹ ਦੂਜੇ ਧਰਮਾਂ ਨੂੰ 크ਿਸਚਨ ਧਰਮ ਨੂੰ ਜਾਂ ਹੋਰ ਕਿਸੇ ਧਰਮ ਨੂੰ ਉਹ ਅਪਣਾ ਲੈਂਦੇ ਆ ਸੋ ਸ਼ਰੋਮਣੀ ਕਮੇਟੀ ਜਿਹੜੀ ਬਗੈਰ ਸਿੱਖਾਂ ਦੀ ਬਗੈਰ ਸੰਗਤ ਦੇ ਪ੍ਰਬੰਧਕੀ ਦੀ ਅੱਜ ਗੁਰੂ ਘਰਾਂ ਤੇ ਗੁਰੂ ਘਰਾਂ ਦੇ ਸਾਹਮ੍ਰੇਖ ਤੇ ਕਾਬਜ਼ ਹੋ ਰੱਖੀ ਹੈਗੀ ਆ ਉਹਨਾਂ ਨੇ ਆਪਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈ ਤੇ ਅੱਜ ਸਿੱਖਾਂ ਦਾ ਬੇੜਾ ਡਬੋਤਾ ਹੈਗਾ ਮੈਂ ਆਪਦੀਆਂ ਗੱਲਾਂ ਇੱਥੇ ਸਮਾਪਤ ਕਰਦਾ ਹਾਂ ਆਸ ਕਰਦਾ ਹਾਂ ਕਿ ਜਿੱਥੇ-ਜਿੱਥੇ ਤੁਹਾਡੀ ਰਿਸ਼ਤਦਾਰੀਆਂ ਹੈਗੀਆਂ ਜਿੱਥੇ-ਜਿੱਥੇ ਤੁਸੀਂ ਠੀਕ ਸਮਝਦੇ ਹੋ ਤੁਸੀਂ ਜਰੂਰ ਇਸ ਗੱਲ ਨੂੰ ਫਲੌਣ ਦੀ ਕੋਸ਼ਿਸ਼ ਕਰੋ ਕਿ ਸ਼੍ਰੋਮਣੀ ਕਮੇਟੀ ਦੀ ਚੋਣਾਂ ਕਿਉਂ ਜ਼ਰੂਰੀ ਹੈਗੀਆਂ ਕਿਉਂਕਿ 11 ਸਾਲ ਹਿੰਮਤ ਮਾਰ-ਮਾਰ ਕੇ ਸਾਡੀ ਪਾਰਟੀ ਹੋਰ ਜਥੇਬੰਦੀਆਂ ਨੇ ਜਿੱਤੋ ਜੈਤ ਕੀਤੀ ਆ ਬਹੁਤ ਥੋੜਾ ਪਰ ਬਹੁਤ ਜ਼ੋਰ ਪਰ ਪਰ ਜਦੋਂ ਚੋਣਾ ਸਿਰ ਤੇ ਹੋਣ ਫਿਰ ਜਦੋਂ ਪੰਥ 'ਚ ਉਤਸ਼ਾਹ ਦੇਖ ਨੂੰ ਨਹੀਂ ਮਿਲਦਾ ਫਿਰ ਇਹ ਮਹਿਸੂਸ ਹੁੰਦਾ ਕਿ ਫੇਰ ਅਸੀਂ ਦੁਬਾਰਾ ਉਹਨਾਂ ਲੋਕਾਂ ਦੇ ਸ਼ਿਕਾਰ ਬਣਨ ਨੂੰ ਰਾਜ਼ੀ ਹੈਗੇ ਆ ਜਿਨ੍ਹਾਂ ਲੋਕਾਂ ਨੂੰ ਆਪਾਂ ਪਿਛਲੇ 11 ਸਾਲਾਂ ਤੋਂ ਗਾਲਾਂ ਕੱਢਦੇ ਰਹੇ ਆ ਇੱਕ ਮੈਂ ਦੁਬਾਰਾ ਇੱਕ ਗੱਲ ਦੁਹਰਾਨੀ ਚਾਹੁੰਦਾ ਕੋ ਕਿਸੇ ਕੋ ਰਾਜ ਨਾ ਦੇਹ ਹੈ ਜੋ ਲੈ ਹੈ ਨਿਜ ਬਲ ਸੇ ਲੈ ਹੈ ਕਿਸੇ ਨੇ ਰਾਜ ਭਾਗ ਸ਼੍ਰੋਮਣੀ ਕਮੇਟੀ ਦੀ ਸਾਹਮਰੇ ਸਾਡੀ ਗੋਦ ਚ ਲਿਆ ਕੇ ਨਹੀਂ ਸੁਠਣੀ ਕਿਆਲੋ ਸਿੰਘੋ ਸੰਭੋ ਆਪ ਦੇ ਗੁਰਦੁਆਰੇ ਸੰਭੋ ਆਪ ਦੇ ਗੁਰੂ ਘਰ ਰਾਜ ਕਰੋ ਆਪ ਦੀ ਸੋਚ ਵਿਚਾਰ ਧਾਰਾ ਨੂੰ ਪਰਫੁੱਲਤ ਕਰੋ ਜੇ ਤੁਸੀਂ ਆਪ ਨਹੀਂ ਕਰਾਂਗੇ ਫੇ ਸਮਾਖਰਾਪ ਕਰਨਾ ਆਪਤੀਆਂ ਤਿਗੀਆਂ ਬਤੀਤ ਕਰਨੀਆਂ ਮੈਂ ਸਮਝਦਾ ਬੇਫਕੂਫੀ ਤੋਂ ਬਾਤ ਨਹੀਂ ਹੈਗੀ ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਆਪ ਦੀ ਧਾਰਮਿਕ ਜ਼ਿੰਮੇਵਾਰੀ ਸਮਝ ਕੇ ਜਾਇਓ ਜੇ तो कि गुरु घर आजादी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।